ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਾ ਨਵੀਂ ਨਰਸਰੀ ਲੱਭੀ ਆ ਤੇ ਬੂਟੇ ਜਿਹੜੇ ਇੱਥੇ ਰੇਟ ਵਾ ਫਰੂਟ ਦਾ ਬਹੁਤ ਸਸਤਾ ਵਾ, ਤੇ ਤੁਹਾਨੂੰ ਨਾਲੇ ਬੂਟਿਆਂ ਦੇ ਦਰਸ਼ਨ ਕਰਾਵਾਂਗੇ ਤੇ ਨਾਲੇ ਇਹਨਾਂ ਦਾ ਜਿਹੜਾ ਰੇਟ ਵਾ ਉਹ ਬਿਲਕੁਲ ਜੈਨੂਅਨ ਆ। ਜਿਹੜਾ ਵੀ ਮੇਰੇ ਵੀਰ ਨੇ, ਭੈਣ ਨੇ ਬੂਟਾ ਲੈਣਾ, ਤੁਹਾਨੂੰ ਐਡਰੈਸ ਵੀ ਦੱਸਾਂਗੇ ਤੇ ਨਾਲੇ ਜਿਹੜੇ ਆ ਬੂਟਿਆਂ ਦੇ ਰੇਟ ਸਾਰਾ ਜਿਹੜਾ ਮਾਲੀ ਆ ਆਪਣੀ ਜ਼ੁਬਾਨੀ ਦੱਸੇਗਾ। ਆਓ, ਆਹ ਆ ਜੀ ਆਪਣਾ ਆੜੂ ਦਾ ਬੂਟਾ, ਹਾਈਬ੍ਰਿਡ ਬੂਟਾ ਏ। ਮਾਲੀ ਜੀ, ਆਹ ਕਿੰਨੇ ਦਾ ਬੂਟਾ ਏ?
ये 150 का है।
ਇਹ 150 ਦਾ ਬੂਟਾ ਵਾ ਤੇ ਬੂਟਾ ਵੀ ਇਹਨਾਂ ਕੋਲ ਇਸ ਤੋਂ ਵੱਡੇ ਵੱਡੇ ਵੀ ਹੈਗੇ ਆ, ਘੱਟੋ ਘੱਟ 8 ਫੁੱਟ ਵਾਲੇ ਵੀ ਹੈਗੇ ਆ, ਉਹਨਾਂ ਦਾ ਰੇਟ ਥੋੜਾ ਹੋਰ ਹੋਊਗਾ ਤੇ ਇਹਦਾ ਰੇਟ ਹੋਰ ਆ। ਇੱਕ ਇਹਦੇ ਨਾਲ ਹੀ ਆਪਣਾ ਬੇਲ ਪੱਤਰ ਆ, ਜਿਹੜੇ ਮੰਦਿਰਾਂ ਦੇ ਵਿੱਚ ਲੱਗਦੇ ਆ। ਮਾਲੀ ਜੀ, ਇਹ ਕਿੰਨੇ ਦਾ ਬੇਲ ਪੱਤਰ ਆ?
ये 80 रुपए का है।
ਇਹ ਸਾਰਾ 80 ਰੁਪਏ ਦਾ ਤੇ ਬੂਟਾ ਵੀ ਸਹੀ ਆ ਬਿਲਕੁਲ ਤੇ ਰੇਟ ਵੀ ਇਹਦਾ ਬਿਲਕੁਲ ਸਹੀ ਆ ਜੀ, 80 ਰੁਪਏ ਦਾ। ਇਹਦੇ ਨਾਲ ਹੀ ਆ ਕਿੰਨੇ ਦੀ ਹੈ ਆਪਣੀ ਵੇਲ?
ये 100 रुपए है।
ਇਹ 100 ਰੁਪਏ ਦੀ ਵੇਲ ਆ, ਅੰਗੂਰ ਹੈਗਾ ਹਰਾ ਤੇ ਹੈ ਵੀ ਇਹ ਵਧੀਆ। ਇੱਕ ਨਾ ਬੜੇ ਵੀਰਾਂ ਦੀ ਡਿਮਾਂਡ ਹੈਗੀ ਆ ਥਾਈਲੈਂਡ ਦਾ ਜਿਹੜਾ ਅਮਰੂਦ ਆ, ਤੇ ਇਹਨੂੰ ਕੀ ਕਹਿੰਦੇ, ਡਾਇਮੰਡ ਅਮਰੂਦ? ਇਹ ਡਾਇਮੰਡ ਅਮਰੂਦ ਹੈਗਾ ਵਾ ਤੇ ਬੜੇ ਜਾਣੇ ਪੁੱਛਦੇ ਸੀ ਕਿੱਥੋਂ ਲਿਆ ਵਾ, ਮੈਂ ਇਹਨਾਂ ਕੋਲੋਂ ਹੀ ਅਮਰੂਦ ਲਿਆ ਸੀ। ਇਹ ਕਿੰਨੇ ਦਾ ਇਹ ਅਮਰੂਦ ਦੇ ਬੂਟੇ?
ये 150 रुपए।
ਸਿਰਫ ਤੇ ਸਿਰਫ 150 ਰੁਪਏ ਦਾ ਬੂਟਾ ਵਾ ਤੇ ਬੂਟੇ ਵੀ ਬਹੁਤ ਸ਼ਾਨਦਾਰ ਆ। ਤੁਹਾਨੂੰ ਨਾਲੇ ਦੱਸਾਂਗੇ, ਇਹਦੇ ਵਿੱਚ ਛੋਟੇ ਬੂਟੇ ਵੀ ਮਿਲ ਜਾਂਦੇ ਆ, 100 ਰੁਪਏ ਦਾ ਵੀ ਮਿਲ ਜਾਂਦਾ ਵਾ। ਜਿੰਨਾ ਹਾਈਟ ਵੱਡੀ ਹੋਊਗੀ, ਉਸ ਹਿਸਾਬ ਨਾਲ ਜਿਹੜਾ ਬੂਟਾ ਵਾ ਉਹ ਰੇਟ ਵੱਧਦਾ ਜਾਊਗਾ। ਆਓ ਅੱਗੇ ਵਿਖਾਉਂਦੇ ਆ ਤੁਹਾਨੂੰ। ਇੱਕ ਨਾ ਇਹਦੇ ਨਾਲ ਹੀ ਆਪਣਾ ਆਹ ਅਮਰੂਦ ਥੋੜਾ ਵੱਡਾ ਸਾਈਜ਼ ਆ, ਇਹ ਲੱਗਦਾ ਵੀ ਥੋੜਾ ਵੱਡੇ ਸਾਈਜ਼ ਦਾ ਵਾ ਅਮਰੂਦ। ਇਹਨੂੰ ਕਹਿੰਦੇ ਆ ਐਪਲ ਅਮਰੂਦ। ਤੇ ਇਹਦਾ ਕੀ ਰੇਟ ਜੇ ਮਾਲੀ ਜੀ?
ये 250 रुपए का है।
ਇਹ ਸਿਰਫ 250 ਰੁਪਏ ਦਾ ਬੂਟਾ ਵਾ ਤੇ ਬੂਟਾ ਤੁਸੀਂ ਵੇਖ ਸਕਦੇ ਹੋ ਕਿੱਡਾ ਵੱਡਾ ਵਾ। ਜਿੰਨੇ ਵੀ ਲਾਉਣਾ, ਵੈਸੇ ਮੇਰੀ ਸਲਾਹ ਵਾ ਕਿ ਐਪਲ ਅਮਰੂਦ ਲਾਓ ਜਾਂ ਫਿਰ ਡਾਇਮੰਡ ਅਮਰੂਦ ਲਾਓ, ਉਹਨੂੰ ਲਾਲ ਅਮਰੂਦ ਜਿਹੜਾ ਹੁੰਦਾ। ਇਹ 150 ਰੁਪਏ ਦਾ ਸਾਰਾ ਬੂਟਾ ਵਾ, ਉਹ ਕੋਈ 200 ਦਾ, ਕੋਈ 100 ਦਾ। ਇੱਕ ਨਾ ਬੜੀ ਡਿਮਾਂਡ ਵਾ, ਮੈਂ ਆਪਣੇ ਘਰ ਵੀ ਲਾਇਆ ਸੀ ਬੂਟਾ, ਇਹਨੂੰ ਕਹਿੰਦੇ ਐਪਲ ਬੇਰ। ਇਹ ਬੇਰ ਨਾ ਲਾਲ ਰੰਗ ਦਾ ਹੁੰਦਾ ਵਾ ਤੇ ਐਡਾ ਸਾਈਜ਼ ਹੋ ਜਾਂਦਾ ਇਹਦਾ ਐਡਾ, ਤੇ ਹੈ ਵੀ ਵਧੀਆ। ਸਿਰਫ ਕਿੰਨੇ ਦਾ ਜੇ ਬੂਟਾ?
ये 150 रुपए का।
ਇਹ ਬੂਟਾ ਸਿਰਫ 150 ਰੁਪਏ ਦਾ ਬੂਟਾ ਵਾ ਤੇ ਬੂਟਾ ਵੀ ਵਧੀਆ ਵਾ। ਇਹ ਤੁਸੀਂ ਲਾਓਗੇ, ਤੁਹਾਨੂੰ 6 ਮਹੀਨਿਆਂ ਦੇ ਵਿੱਚ ਇਹਦੇ 'ਚ ਫਲ ਆ ਜਾਂਦਾ ਵਾ। ਇਹ ਬੂਟਾ ਵੀ ਵਧੀਆ। ਇਹਦੇ ਨਾਲ ਹੀ ਆਪਾਂ ਇੱਕ ਅੰਜੀਰ ਲੱਗੀ ਆ। ਅੰਜੀਰ ਦਾ ਕਿੰਨੇ ਦਾ ਇਹ ਬੂਟਾ?
ये भी 150 का ही है।
ਬੂਟਾ ਵੀ ਸਿਰਫ 150 ਰੁਪਏ ਦਾ ਬੂਟਾ ਵਾ ਤੇ ਬੂਟਾ ਵੀ ਵਧੀਆ ਵਾ। ਤੁਸੀਂ ਇਹਦੇ ਨਾਲ ਹੀ ਅਨਾਰ ਵੀ ਹੈਗੇ ਆ, ਅਨਾਰ ਦੇ ਨਾਲ ਕੜੀ ਪੱਤਾ ਵਾ, ਨਾਲ ਗੁਲਾਬ ਵਾ। ਆਓ ਤੁਹਾਨੂੰ ਹੋਰ ਵਿਖਾਉਂਦੇ ਆ ਜੀ। ਇੱਕ ਨਾ ਤੁਹਾਨੂੰ ਮੈਂ ਬੂਟੇ ਵਿਖਾਉਂਦਾ ਵਾਂ, ਇਹ ਨਾ ਸਾਰੇ ਘਰ ਦੇ ਅੰਦਰ ਲੱਗਣ ਵਾਲੇ ਆ, ਸਜਾਵਟੀ ਬੂਟੇ ਜਿਨ੍ਹਾਂ ਨੂੰ ਕਹਿ ਦਿੰਦੇ ਆ। ਇਹ ਕੋਈ ਬੂਟਾ 100 ਰੁਪਏ ਦਾ ਵਾ, ਕੋਈ 150 ਦਾ, ਇਸ ਤੋਂ ਵੱਧ ਕੋਈ ਬੂਟਾ ਨਹੀਂ। ਇੱਧਰ ਵਿਖਾਓ, ਆਹ ਜਿਹੜੇ ਨਿੱਕੇ ਨਿੱਕੇ ਬੂਟੇ 100 ਰੁਪਏ ਦਾ ਵਾ, 150 ਦਾ ਵਾ। ਇਹਦੇ ਨਾਲ ਹੀ ਆ ਵੀ 100-100 ਰੁਪਏ ਦੇ ਸਾਰੇ ਬੂਟੇ ਆ। ਤੇ ਆਹ 150, 200 ਦਾ ਬੂਟਾ ਸਿਰਫ।
ਸਾਰੇ ਸਜਾਵਟ ਵਾਲੇ ਬੂਟੇ ਆ ਤੇ ਇਹ ਅੰਦਰ ਲੱਗਣ ਵਾਲੇ ਬੂਟੇ ਆ ਜੀ। ਇਹਦੇ ਨਾਲ ਤੁਹਾਨੂੰ ਵਿਖਾਉਣਾ ਵਾ, ਬਾਕੀ ਇਹਨਾਂ ਕੋਲ ਜਿਹੜੇ ਵੀ ਆ ਫਰੂਟ ਦਾ ਜਿਹੜਾ ਬੂਟਾ ਵਾ ਨਾ, ਉਹਦਾ ਰੇਟ ਬੜਾ ਜਾਇਜ਼ ਆ। ਤੇ ਅੱਗੇ ਵੀ ਮੈਂ ਇਹਨਾਂ ਕੋਲ ਬੂਟੇ ਲੈ ਕੇ ਗਿਆ ਹਾਂ ਤੇ ਅੱਜ ਫੇਰ ਆਪਾਂ ਬੂਟੇ ਲੈਣ ਆਏ ਆ ਇੱਥੇ। ਇੱਕ ਨਾ ਆਹ ਅੰਬ ਵਾ, ਦੁਸ਼ਹਿਰੀ ਅੰਬ ਵਾ ਜੀ, ਤੇ ਇੱਕ ਇਹਦੇ ਨਾਲ ਹੀ ਅਮਰਪਾਲੀ ਅੰਬ ਵਾ। ਜਿੰਨੇ ਅੱਜ ਕੱਲ੍ਹ ਘਰਾਂ ਦੇ ਵਿੱਚ ਅੰਬ ਲੱਗਦੇ ਆ ਨਾ, 5 ਫੁੱਟ, 8 ਫੁੱਟ ਦੇ ਜਿਹੜਾ ਵਾ ਕਿ ਫਲ ਦੇ ਦਿੰਦਾ ਵਾ। ਇਹ ਕਿੰਨੇ ਕਿੰਨੇ ਦਾ ਇਹ ਬੂਟਾ?
ये आपका 200 रुपये का है।
ਇਹ 200 ਰੁਪਏ ਦਾ ਬੂਟਾ ਦੁਸ਼ਹਿਰੀ। ਤੇ ਅਮਰਪਾਲੀ ਕਿੰਨੇ ਦਾ ਇਹ?
वो भी 200 का ही है।
ਉਹ ਵੀ 200 ਦਾ ਵਾ, ਦੁਸ਼ਹਿਰੀ ਵੀ 200 ਦਾ ਤੇ ਹਾਈਟ ਇਹਨਾਂ ਦੀ ਵੱਧ ਤੋਂ ਵੱਧ 4 ਕੁ ਫੁੱਟ ਹੈਗੀ ਆ। ਚਲੋ ਇਹ ਵੀ ਠੀਕ ਆ ਰੇਟ ਬਿਲਕੁਲ। ਬਾਹਰ ਆਪਾਂ ਨਰਸਰੀਆਂ ਤੋਂ ਲੈਂਦੇ ਆ ਨਾ, 450, 500 ਦਾ ਜਿਹੜਾ ਪੌਦਾ ਦੇਈ ਜਾਂਦੇ ਆ, ਉਹ ਵੀ ਬੂਟਾ ਛੋਟਾ ਹੁੰਦਾ ਵਾ। ਤੇ ਇਹਦੇ ਨਾਲ ਹੀ ਤੁਹਾਨੂੰ ਵਿਖਾਉਂਦੇ ਆ ਇੱਕ ਹੋਰ ਵੀ ਬੂਟਾ, ਇੱਧਰ ਆਓ। ਚਲੋ, ਇਹਦੇ ਨਾਲ ਹੀ ਆਪਣਾ ਲੀਚੀ ਦਾ ਜਿਹੜਾ ਬੂਟਾ ਵਾ, ਇਹ ਕਿੰਨੇ ਦਾ ਬੂਟਾ ਜੀ ਇਹ?
ये 350 रुपये का है।
ਤੇ ਇਹਦੇ 'ਚ ਕੋਈ ਲੈਸ ਹੋ ਜੂਗੀ ਹੋਰ?
हाँ, वो 10, 20, 30 रुपए कम हो जाते हैं, वो कोई दिक्कत नहीं।
ਬੂਟਾ ਜਿਹੜਾ, ਲੀਚੀ ਆਪਣੇ ਪੰਜਾਬ 'ਚ ਹੋ ਜਾਂਦੀ ਹੈ?
हाँ जी, हो जाती है बड़े बढ़िया।
ਆਪਣੇ ਲੀਚੀ ਵੀ ਹੋ ਜਾਂਦੀ ਹੈ ਤੇ ਜਿਹੜੇ ਮੇਰੇ ਵੀਰ ਨੇ ਲੀਚੀ ਦਾ ਬੂਟਾ ਵੀ ਲੈਣਾ ਹੋਵੇ, 300, 350 ਦੇ ਵਿੱਚ ਵਿੱਚ ਤੁਹਾਨੂੰ ਵਧੀਆ ਬੂਟਾ। ਬੂਟੇ ਇਹਨਾਂ ਕੋਲ ਸਾਰੇ ਹਾਈਬ੍ਰਿਡ ਬੂਟੇ ਆ ਤੇ ਬੂਟੇ ਵੀ ਵਧੀਆ ਵਾ ਹੈਗੇ ਵੀ। ਇਹਦੇ ਨਾਲ ਹੀ ਨਾ ਇਹਨਾਂ ਦੇ ਨਿੱਕੀਆਂ ਨਿੱਕੀਆਂ ਨਿੰਮਾਂ ਇਹਨਾਂ ਨੇ ਲਾਈਆਂ ਵਾ। ਜੇ ਕਿਸੇ ਨੇ ਉਦਾਂ ਤੇ ਵੱਡੀ ਜਿਹੜੀ ਨਿੰਮ ਵਾ 100 ਰੁਪਏ ਦੀ ਵੀ ਮਿਲ ਜਾਂਦੀ ਆ। ਆਹ ਜਿਹੜੀ ਨਿੰਮ ਆ ਵੱਧ ਤੋਂ ਵੱਧ 20 ਰੁਪਏ ਦੀ, 30 ਰੁਪਏ ਦੀ ਜਿਹੜੀ ਆ ਛੋਟੀ ਪਨੀਰੀ ਲਾਈ ਆ। ਇਹ ਤੁਸੀਂ ਆ ਕੇ ਜਦੋਂ ਮਰਜ਼ੀ ਲੈ ਸਕਦੇ ਜੇ ਪਨੀਰੀ ਨਿੰਮ ਦੀ, ਧਰੇਕ ਦੀ, ਕੋਈ ਵੀ। ਇੱਕ ਤੇ ਸੰਤਰਾ ਵਾ, ਇੱਕ ਕਿੰਨੂ ਆ। ਜਿਹੜਾ ਵਾ ਸੰਤਰੇ ਦਾ ਰੇਟ ਹੈਗਾ 150 ਰੁਪਏ ਦਾ ਬੂਟਾ ਸਿਰਫ। ਬੂਟਾ ਤੁਸੀਂ ਵੇਖ ਸਕਦੇ ਜੇ ਕਿੱਡਾ ਵੱਡਾ ਬੂਟਾ ਵਾ। ਬੂਟੇ ਦੀ ਹਾਈਟ ਘੱਟੋ ਘੱਟ 5 ਫੁੱਟ ਹੈਗੀ ਆ। ਇਹਦੇ ਨਾਲ ਜਿਹੜਾ ਕਿੰਨੂ ਆ, ਉਹ ਕਿੰਨੇ ਦਾ ਜੇ?
वो भी 150 रुपये।
ਉਹ ਵੀ 150 ਰੁਪਏ ਦਾ, ਕਿੰਨੂ ਵੀ 150 ਰੁਪਏ ਦਾ ਤੇ ਸੰਤਰਾ ਵੀ 150 ਰੁਪਏ ਦਾ ਏ। ਤੇ ਆਹ ਜਿੰਨਾ ਵੀ ਲੱਗਾ ਵਾ ਸਾਰਾ ਆੜੂ ਆ। ਆੜੂ ਦਾ ਬੂਟਾ ਜਿਹੜਾ ਵਾ 200 ਰੁਪਏ ਤੇ 150 ਰੁਪਏ ਦੇ ਵਿੱਚ ਤੁਹਾਨੂੰ ਵਧੀਆ ਮਿਲ ਜੂਗਾ। ਤੇ ਇਹਦੇ ਨਾਲ ਆਪਣੇ ਕੋਲ ਚਕੋਤਰਾ ਹੈਗਾ ਜੇ? ਚਕੋਤਰਾ?
चकोतरा नहीं है।
ਚਕੋਤਰਾ ਨਹੀਂ ਹੈਗਾ। ਚਕੋਤਰਾ ਜਿਹੜਾ ਵਾ ਉਹ ਹਜੇ ਇਹਨਾਂ ਕੋਲ ਖਤਮ ਹੋਇਆ। ਤੁਹਾਨੂੰ ਆਓ, ਤੁਹਾਨੂੰ ਇੱਕ ਹੋਰ ਪੌਦਾ ਵਿਖਾਉਂਦਾ, ਸਾਹਮਣੇ ਵੇਖਣ ਡਿਆ ਮੈਨੂੰ ਬੜਾ ਵਧੀਆ। ਇਹਦੇ ਨਾਲ ਹੀ ਨਾ ਇੱਕ ਆਹ ਗੱਬੂ ਗੋਸ਼ੇ ਦਾ ਬੂਟਾ ਵਾ ਤੇ ਬੂਟਾ ਜਿਹੜਾ ਵਾ ਬਿਲਕੁਲ ਸਹੀ, ਟੈਗ ਵੀ ਲੱਗੇ ਹੋਏ ਇਹਨਾਂ ਨੂੰ। ਇਹ ਕਿੰਨੇ ਦਾ ਇਹ ਗੱਬੂ ਗੋਸ਼ੇ ਦਾ?
ये आपका 150।
150 ਰੁਪਏ ਦਾ ਬੂਟਾ ਵਾ ਤੇ ਬੂਟੇ ਦੀ ਹਾਈਟ 4 ਫੁੱਟ ਦੇ ਲਾਗੇ ਛਾਗੇ ਹੈਗੀ ਆ ਤੇ ਜਿਹੜਾ ਰੇਟ ਵੀ ਇਹਨਾਂ ਦਾ ਬਿਲਕੁਲ ਜੈਨੂਅਨ ਆ। ਇਹ ਨਾਲ ਦੇ ਨਾਲ ਤੁਹਾਨੂੰ ਇਹਨਾਂ ਦਾ ਐਡਰੈਸ ਵੀ ਦੱਸਾਂਗੇ ਸਾਰਾ, ਕਿੱਥੇ ਆ ਜਿਹੜੀ ਨਰਸਰੀ ਆ। ਆਓ ਤੁਹਾਨੂੰ ਅੱਗੇ ਵਿਖਾਉਂਦੇ ਆ ਬੂਟੇ।
ਬਾਕੀ ਤੁਸੀਂ ਫਰੂਟ ਤੋਂ ਇਲਾਵਾ ਵੀ ਇਹਨਾਂ ਕੋਲ ਬਹੁਤ ਬੂਟੇ ਆ, ਜਿਹੜੇ ਸਜਾਵਟੀ ਬੂਟੇ ਆ। ਆਹ ਬਾਕੀ ਛਾਂ ਵਾਲੇ ਬੂਟੇ ਆ ਸਾਰੇ। ਇੱਧਰ ਛਾਂ ਵਾਲੇ ਬੂਟੇ ਪਏ ਆ, ਇੱਧਰ ਵੀ ਛਾਂ ਵਾਲੇ ਆ। ਫਰੂਟ ਤੋਂ ਬਗੈਰ ਤੁਸੀਂ ਇਹਨਾਂ ਕੋਲ ਹੋਰ ਵੀ ਬੜੇ ਬੂਟੇ ਲੈ ਸਕਦੇ ਜੇ। ਨਰਸਰੀ ਬਹੁਤ ਵੱਡੀ ਨਰਸਰੀ ਆ ਤੇ ਇਹਦਾ ਐਡਰੈਸ ਤੁਹਾਨੂੰ ਦੱਸਦਾ, ਇਹ ਇੱਧਰ ਆਪਣੇ ਬਾਬਾ ਨੋਹਰ ਸਿੰਘ ਜੀ ਦਾ ਗੁਰਦੁਆਰਾ ਵਾ ਤੇ ਇੱਧਰ ਟਾਹਲਾ ਸਾਹਿਬ ਗੁਰਦੁਆਰਾ ਵਾ ਤਰਨਤਾਰਨ ਰੋਡ ਤੇ। ਤੇ ਭਲਾਈ ਕੇਂਦਰ ਸਕੂਲ ਆ, ਭਲਾਈ ਕੇਂਦਰ ਸਕੂਲ ਦੇ ਬਿਲਕੁਲ ਨਾਲ ਹੀ ਇਹ ਨਰਸਰੀ ਪੈਂਦੀ ਆ। ਜਿਹੜੇ ਵੀ ਮੇਰੇ ਵੀਰ ਭੈਣ ਭਰਾ ਨੇ ਕਿਸੇ ਨੇ ਵੀ ਬੂਟਾ ਲੈਣਾ ਹੋਵੇ, ਤੁਸੀਂ ਇੱਥੋਂ ਆ ਕੇ ਲੈ ਸਕਦੇ ਜੇ। ਤਰਨਤਾਰਨ ਰੋਡ ਤੇ ਟਾਹਲਾ ਸਾਹਿਬ ਗੁਰਦੁਆਰੇ ਦੇ ਬਿਲਕੁਲ ਅਗਲੇ ਬੰਨੇ ਤੇ ਬਾਬਾ ਨੋਹਰ ਸਿੰਘ ਜੀ ਦਾ ਗੁਰਦੁਆਰਾ, ਉਹਨਾਂ ਦੋਵਾਂ ਦੇ ਵਿੱਚ ਘਰ ਇਹ ਨਰਸਰੀ ਪੈਂਦੀ ਹੈ ਜੀ। ਤੇ ਇਹਦੇ ਨਾਲ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।